ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਦੇਸ਼ ਭਰ ਵਿੱਚ ਚੋਣ ਜਾਬਤਾ ਲਾਗੂ ਹੈ, ਪਰ ਇਸ ਸਭ ਦੇ ਬਾਵਜੂਦ ਵੀ ਗੁਰਾਇਆਂ ਵਿਖੇ ਉਸ ਸਮੇਂ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਜਦੋਂ ਯੂਥ ਅਕਾਲੀ ਦਲ ਦੇ ਆਗੂ ਦਵਿੰਦਰ ਸਿੰਘ ਤੱਖਰ ਤੇ ਗੱਡੀਆਂ ਵਿੱਚ ਆਏ ਹਥਿਆਰਬੰਦ ਹਮਲਾਵਰਾਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦਵਿੰਦਰ ਸਿੰਘ ਤੱਖਰ ਨੇ ਦੱਸਿਆ ਕਿ ਉਹ ਜਦੋਂ ਲੁਧਿਆਣਾ ਤੋਂ ਵਾਪਸ ਆਪਣੇ ਪਿੰਡ ਨੂੰ ਆ ਰਿਹਾ ਸੀ ਤਾਂ ਇਸ ਦੌਰਾਨ ਇੱਕ ਸਵਿਫਟ ਕਾਰ ਅਤੇ ਇੱਕ ਹੋਰ ਗੱਡੀ 'ਚ ਸਵਾਰ ਹਮਲਾਵਰਾਂ ਨੇ ਗੱਡੀ ਮਗਰ ਲਾ ਕੇ ਘੇਰਾ ਪਾ ਲਿਆ ਤੇ ਉਸ ਉੱਪਰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਇਸ ਦੌਰਾਨ ਉਸਨੇ ਉਕਤ ਹਮਲਾਵਰਾਂ ਤੇ ਉਸ ਉੱਪਰ ਗੋਲੀ ਚਲਾਉਣ ਦੇ ਵੀ ਦੋਸ਼ ਲਗਾਏ।
ਸਾਡੇ ਚਜਰਾੜੀ ਪਿੰਡ ਤੋਂ ਇੱਕ ਮਸਲਾ ਸੀਗਾ ਕੁੜੀ ਦਾ, ਤਾਂ ਉਹਦੇ ਮਸਲੇ ਵਿੱਚ ਮੈਂ ਥਾਣੇ ਗਿਆ ਸੀਗਾ ਜੀ ਕੱਲ੍ਹ। ਤਾਂ ਉੱਥੇ ਦੋਨੇ ਪਾਰਟੀਆਂ ਦਾ ਆਪਸ ਵਿੱਚ ਡਿਸਪਿਊਟ ਚੱਲਦਾ ਸੀਗਾ। ਉਸ ਮਸਲੇ ਵਿੱਚ ਗਿਆ ਸੀ ਮੈਂ ਕੱਲ੍ਹ ਥਾਣੇ ਵਿੱਚ, ਤਾਂ ਉੱਥੇ ਉਹਨਾਂ ਦੀ ਆਪਸ ਵਿੱਚ ਬਹਿਸ ਹੋ ਗਈ। ਮੈਂ ਉਹਨਾਂ ਨੂੰ ਸ਼ਾਂਤ ਵੀ ਕਰਾਇਆ, ਪਰ ਉਹ ਨਹੀਂ ਸਮਝੇ। ਆਪਸ ਵਿੱਚ ਇੱਕ ਦੂਜੇ ਨੂੰ ਗਾਲੀ ਗਲੋਚ ਕਰਦੇ ਸੀ, ਉਹਦੇ ਵਿੱਚ ਮੈਨੂੰ ਵੀ ਗਾਲੀ ਗਲੋਚ ਕਰਨ ਲੱਗ ਪਏ। ਲੜਕੇ ਨੇ ਮੈਨੂੰ ਧਮਕੀ ਦਿੱਤੀ ਵੀ ਤੂੰ ਇਸ ਪਾਸਿਓ ਵੀ ਲੜਕੀ ਵਾਲੇ ਪਾਸੇ ਤੂੰ ਆਉਂਦਾ ਵਾ, ਵੀ ਤੈਨੂੰ ਇਹਦਾ ਨਤੀਜਾ ਭੁਗਤਣਾ ਪੈਣਾ ਵਾ ਤੈਨੂੰ। ਤਾਂ ਮੈਨੂੰ ਧਮਕੀ ਦਿੱਤੀ ਉਸ ਵੇਲੇ ਹੀ ਵੀ ਤੈਨੂੰ ਅਸੀਂ ਜਾਨੋਂ ਮਾਰਨਾ ਵਾ ਵੀ ਅੱਜ ਸ਼ਾਮ ਤੱਕ। ਇਸ ਸੰਬੰਧ ਵਿੱਚ ਮੈਂ ਆਪਣੇ ਮੁੱਖ ਅਫਸਰ ਐਸ ਐਚ ਓ ਸਾਹਿਬ ਨੂੰ ਵੀ ਫੋਨ ਕੀਤਾ ਅਤੇ ਆਪਣੇ ਵੂਮੈਨ ਸੈੱਲ ਮੈਡਮ ਆ ਅਮਨਪ੍ਰੀਤ, ਉਹਨਾਂ ਨੂੰ ਮੈਂ ਦੱਸਿਆ। ਉਹਨੇ ਕੋਈ ਮੇਰੇ 'ਤੇ ਮਤਲਬ ਕੋਈ ਮੇਰੀ ਗੱਲ ਨਹੀਂ ਸੁਣੀ। ਸ਼ਾਮ ਨੂੰ ਮੈਂ ਉੱਥੋਂ ਬੀਜ ਲੈਣ ਚਲ ਗਿਆ ਆਪਣੇ ਮੱਕੀ ਦਾ, ਆਪਣਾ ਬੀਜ ਲੈ ਕੇ ਮੈਂ ਵਾਪਸ ਆ ਰਿਹਾ ਸੀ ਘਰ ਨੂੰ, ਅਤੇ ਜੋ ਮੈਨੂੰ ਗੁਰਾਇਆਂ ਤੋਂ ਉਹਨੇ ਟਾਰਗੇਟ ਕੀਤਾ, ਆਪਣੇ ਗਹੌਰ ਪੰਪ ਕੋਲ ਇੱਕ ਗੱਡੀ ਮੂਹਰੇ ਲਾ ਲਈ ਅਤੇ ਇੱਕ ਪਿੱਛੇ ਲਾ ਲਈ, ਮੈਨੂੰ ਗੱਭੇ ਰੋਕ ਲਿਆ, ਜੋ ਕਿ ਮੇਰੇ 'ਤੇ ਇਹਨੇ ਵੀ ਹਮਲਾ ਕੀਤਾ। ਵੀ ਬਾਹਰ ਨਿਕਲਦਿਆਂ ਮੇਰੇ ਇੱਕ ਫੈਰ ਮਾਰਿਆ, ਜੋ ਮੇਰੇ ਇੱਥੇ ਕੋਲ 'ਚ ਹੀ ਲੰਘ ਗਿਆ। ਉਦੋਂ ਬਾਅਦ 'ਚ ਮੇਰੇ ਦਾਤਾਂ ਨਾਲ ਹਮਲਾ, ਕਿਰਪਾਨਾਂ ਨਾਲ ਹਮਲਾ ਕੀਤਾ, ਜੋ ਮੇਰੇ ਨਾਲ ਵੱਢ ਟੁੱਕ ਮੇਰੇ ਕੀਤੀ ਆ। ਤਾਂ ਮੈਨੂੰ ਇਨਸਾਫ ਦਿੱਤਾ ਜਾਵੇ। ਸਾਰੀ ਪ੍ਰਸ਼ਾਸਨ ਦੀ ਅਣਗਹਿਲੀ ਨਾਲ ਸਭ ਕੁਛ ਹੋਇਆ ਇਹ।
ਉਧਰ ਸਾਬਕਾ ਐਸਜੀਪੀਸੀ ਮੈਂਬਰ ਹਰਜਿੰਦਰ ਸਿੰਘ ਲੱਲੀਆਂ ਨੇ ਕਿਹਾ ਕਿ ਇੱਕ ਫੈਸਲੇ ਵਿੱਚ ਦਵਿੰਦਰ ਸਿੰਘ ਥਾਣੇ ਵਿੱਚ ਗਿਆ ਸੀ ਤੇ ਥਾਣੇ ਵਿੱਚ ਹੀ ਹਮਲਾਵਰਾਂ ਵੱਲੋਂ ਉਸ ਨੂੰ ਧਮਕੀਆਂ ਦਿੱਤੀਆਂ ਗਈਆਂ ਸਨ, ਜਿਸ ਬਾਬਤ ਗੁਰਾਇਆ ਪੁਲਿਸ ਅਤੇ ਡੀਐਸਪੀ ਫਿਲੌਰ ਨੂੰ ਵੀ ਦੱਸਿਆ ਗਿਆ ਸੀ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।
ਕਿ ਦਿਨ ਦਿਹਾੜੇ ਮੇਨ ਰੋਡ ਦੇ ਉੱਪਰ ਦੋਸ਼ੀ ਹਮਲਾ ਕਰਕੇ ਫਰਾਰ ਹੋ ਗਏ ਔਰ ਪੁਲਿਸ ਜਿਹੜੀ ਆ ਕੋਈ ਵੀ ਕਾਰਵਾਈ ਕਰਨ ਵਿੱਚ ਨਾਕਾਮ ਰਹੇ। ਔਰ ਉਸ ਤੋਂ ਵੀ ਵੱਡੀ ਗੱਲ ਜਿਹੜੀ ਮੈਂ ਸਮਝਦਾ ਕਿ ਸਾਰਾ ਕੁਝ ਪੁਲਿਸ ਪ੍ਰਸ਼ਾਸਨ ਦੀ ਸ਼ਹਿ ਤੇ ਹੋਇਆ, ਕਿਉਂਕਿ ਸਰਦਾਰ ਦਵਿੰਦਰ ਸਿੰਘ ਜੀ ਕਿਸੇ ਘਰ ਦੇ ਘਰੇਲੂ ਝਗੜੇ ਦੇ ਵਿੱਚ, ਮੀਆਂ ਬੀਵੀ ਦਾ ਝਗੜਾ ਸੀ, ਉਸ ਝਗੜੇ ਦੇ ਵਿੱਚ ਰਾਜੀਨਾਮੇ ਦੇ ਤਹਿਤ ਥਾਣੇ ਗਏ ਸੀ ਤੇ ਥਾਣੇ ਦੇ ਅੰਦਰ ਮਹਿਲਾ ਮੰਡਲ ਦੇ ਅਫਸਰ ਦੇ ਸਾਹਮਣੇ ਉੱਥੇ ਦੂਜੀ ਪਾਰਟੀ ਨੇ ਸਰਦਾਰ ਦਵਿੰਦਰ ਸਿੰਘ ਜੀ ਹੁਣਾਂ ਨੂੰ ਧਮਕੀਆਂ ਦਿੱਤੀਆਂ ਕਿ ਜੇਕਰ ਤੁਸੀਂ ਸਾਡੇ ਰੌਲੇ ਦੇ ਵਿੱਚ ਆਏ ਤੇ ਤੁਹਾਨੂੰ ਸ਼ਾਮ ਤੱਕ ਜਿਹੜਾ ਹੈ ਇਹਦਾ ਰਿਜ਼ਲਟ ਦਿੱਤਾ ਜਾਊਗਾ। ਤੇ ਉਸ ਤੋਂ ਬਾਅਦ ਡੀਐਸਪੀ ਸਾਹਿਬ ਨੂੰ ਵੀ ਮਿਲੇ ਕਿ ਮੈਨੂੰ ਇਹਨਾਂ ਤੋਂ ਖਤਰਾ ਆ ਤੇ ਹੋ ਸਕਦਾ ਵੀ ਮੇਰੇ ਉੱਪਰ ਇਹ ਹਮਲਾ ਕਰਨ, ਕਿਉਂਕਿ ਉਹ ਲਗਾਤਾਰ ਟਾਰਗੇਟ ਕਰ ਰਹੇ ਸਨ ਦਵਿੰਦਰ ਸਿੰਘ ਜੀ ਨੂੰ। ਔਰ ਜਦੋਂ ਦਵਿੰਦਰ ਸਿੰਘ ਜੀ ਆਪਣੇ ਕੰਮ ਲਈ ਲੁਧਿਆਣੇ ਗਏ, ਰਾਸਤੇ ਵਿੱਚ ਆ ਰਹੇ ਸਨ ਤੇ ਰਾਸਤੇ ਦੇ ਵਿੱਚ ਦੋ ਤਿੰਨ ਗੱਡੀਆਂ ਲੈ ਕੇ ਇੱਕ ਗੱਡੀ ਉਹਨਾਂ ਨੇ ਉਹਨਾਂ ਦੇ ਮੂਹਰੇ ਲਗਾਤੀ ਤੇ ਇੱਕ ਪਿੱਛੇ ਲਗਾ ਦਿੱਤੀ ਤੇ ਦਾਤਾਂ, ਤੇਜ਼ ਹਥਿਆਰਾਂ ਨਾਲ, ਅਸਲੇ ਨਾਲ ਫੈਰ ਵੀ ਮਾਰਿਆ, ਵੀ ਫੈਰ ਮਾਰ ਕੇ ਮਾਰਨ ਦਾ ਵੀ ਯਤਨ ਕੀਤਾ। ਸੋ ਮੈਂ ਸਮਝਦਾ ਕਿ ਜਦੋਂ ਪੁਲਿਸ ਨੂੰ ਸਾਰੀ ਇਸ ਗੱਲ ਦੀ ਜਾਣਕਾਰੀ ਸੀ, ਸ਼ਰਾਰਤੀ ਅਨਸਰ ਥਾਣੇ ਵਿੱਚ ਘੁੰਮ ਰਹੇ ਸਨ, ਉਹਨਾਂ ਨੂੰ ਉਸੇ ਵੇਲੇ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ ਜਾਂ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ?
ਇਸ ਸਾਰੇ ਮਾਮਲੇ ਤੋਂ ਬਾਅਦ ਪੁਲਿਸ ਨੇ ਹਰਕਤ ਵਿੱਚ ਆਉਂਦੇ ਹੀ ਹਮਲਾਵਰਾਂ ਦੀ ਗੱਡੀ ਬਰਾਮਦ ਕਰ ਲਈ ਹੈ ਤੇ ਹਮਲਾਵਰਾਂ ਦੀ ਗ੍ਰਿਫਤਾਰੀ ਲਈ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ।